ਅੱਜ ਪੈਟਰੋਲ ਪੰਪ ਤੇ ਜਿਹੜੇ ਮੁੰਡਿਆਂ ਨੇ ਕੁੱਟਮਾਰ ਕੀਤੀ ਹੈ ਤੁਹਾਡੇ ਨਾਲ, ਕਿਆ ਲੁੱਟਣ ਦੇ ਇਰਾਦੇ ਨਾਲ ਆਏ ਤੇ ਕੀ ਆਏ ਤੇ?
लूटा नहीं, वो कह रहे थे मेरे पा- वो निकाल दो, चाबी तीली फंसा के रखी थी उसमें।
ਹਾਂ
उसके बाद मैंने कहा भाई मिस्त्री के पास ले जाओ।
ਹਾਂ
वो कह रहे पैसे ले ले। मैंने कहा भाई मेरे को आते नहीं, मैं कैसे निकालूं? उसके बाद फिर गाली हुआ देना, फिर मारने लगे।
ਅੱਛਾ, ਕੁੱਟਮਾਰ ਕਰੀ ਹੈ ਤੁਹਾਡੇ ਨਾਲ, ਫਿਰ ਉਸ ਤੋਂ ਬਾਅਦ ਧਮਕੀਆਂ ਵੀ ਦੇ ਕੇ ਗਏ ਕੋਈ?
हाँ, कुट कुट मार। धमकी भी दे के गए गए हम आगे चलो मारेंगे। दो बार आए, दो बार आए।
ਤੇ ਕੀ ਮੰਗ ਕਰਦੇ ਹੋ? ਕੀ ਕੀ ਗੱਲ ਹੋਈ ਹੈ ਪੰਪ ਤੇ ਜੀ?
ਜਨਾਬ, ਸਾਡੇ ਵਰਕਰ ਦੇ ਨਾਲ ਕੁੱਟਮਾਰ ਹੋਈ ਹੈ। ਹਵਾ ਭਰਨ ਵਾਲਾ ਗਰੀਬ ਬੰਦਾ ਹੈ। ਉਹ ਕਹਿੰਦੇ ਭਈਆ ਵੀ ਭਈਆ ਤਾਂ ਇਹ ਇਨਸਾਨ ਨਹੀਂ ਹੈ, ਇਹ ਮਿਹਨਤ ਕਰ ਰਿਹਾ ਹੈ।
ਹਾਂ,
ਇੱਕ ਤਾਂ ਉਹਨੂੰ ਕੁੱਟਮਾਰ ਕਰੇ, ਦੂਏ ਨੂੰ ਧਮਕੀ ਦੇ ਰਹੇ। ਬਾਅਦ ਚ ਅਸੀਂ ਛੁਡਾਣਗੇ ਤਾਂ ਸਾਨੂੰ ਵੀ ਧਮਕੀਆਂ, ਕਹਿੰਦੇ ਤੁਹਾਨੂੰ ਦੇਖ ਲਵਾਂਗੇ। ਕੋਈ ਇਹ ਜੇ ਨਸ਼ੇੜੀ ਬੰਦੇ ਦਾ ਕਿਹਾ ਤਾਂ ਅਸੀਂ ਗਵਰਨਮੈਂਟ ਨੂੰ ਅਪੀਲ ਕਰਦੇ ਵੀ ਇਹ ਜੇ ਨਸ਼ੇੜੀ ਨੂੰ ਨਕੇਲ ਪਾਉਣ। ਇਹ ਕੱਲ੍ਹ ਨੂੰ ਹੋਰ ਵੀ ਵਾਰਦਾਤ ਨੂੰ ਕੰਮ ਅੰਜਾਮ ਦੇ ਸਕਦੇ ਆ। ਸਾਡਾ ਕੰਮ ਕਿਆ ਹੈ? ਤਾਂ ਅਸੀਂ ਤਾਂ ਬਾਹਰ ਚੌਵੀ ਘੰਟੇ ਬਾਹਰ ਅੰਦਰ ਬਾਹਰ ਤੁਰਦੇ ਆ। ਸਾਨੂੰ ਕੀ ਪਤਾ ਇਹਨਾਂ ਕੋਲ ਕੀ ਚੀਜ਼ ਆ, ਮਾਰ ਦੇਣਾ। ਅਸੀਂ ਤਾਂ ਆਪਣੇ ਇਹ ਸੁਭਾਅ ਜਾ ਰਹੇ ਆ, ਸਾਡੇ ਕੋਲ ਕਿਹੜੀ ਸਿਕਿਉਰਿਟੀ ਹੈ? ਤੇ ਇਦਾਂ ਦੇ
ਤੇ ਹੁਣ ਕੀ ਮੰਗ ਕਰਦੇ ਹੋ ਉਹਨਾਂ ਦੇ ਖਿਲਾਫ ਜੀ?
ਇਹਨਾਂ ਦਾ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਤੇ ਜਦੋਂ ਤੁਸੀਂ ਫਿਰ ਹੋਈ ਹੈ ਉਸ ਤੋਂ ਬਾਅਦ ਇੱਕ ਸੌ ਬਾਰਾਂ ਤੇ ਕਾਲ ਕਰੀ ਜੀ?
ਇੱਕ ਸੌ ਬਾਰਾਂ ਤੇ ਗਈ, ਇੱਕ ਸੌ ਬਾਰਾਂ ਵਾਲੇ ਵੀ ਆਏ ਆ ਜੀ। ਉਹਨਾਂ ਨੂੰ
ਹਾਂਜੀ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਤਾਂ ਵੀਡੀਓ ਦੇਤੀ ਉਹਨਾਂ ਨੂੰ ਆਪਣੇ ਕੈਮਰੇ 'ਚੋਂ ਕਢਾ ਕੇ ਜੀ। ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਜੀ।
ਵੀਡੀਓ ਸ਼ਾਟ ਕਰ ਰਹੇ?
ਹਾਂ, ਕੀ ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਪੈਟਰੋਲ ਪੰਪ ਲਖਨੌਰ ਤੇ ਜਿਹੜੇ ਇਹ ਹੋਇਆ, ਇਹ ਨੌਜਵਾਨਾਂ ਨੇ ਉਹਦੇ ਕੁੱਟਮਾਰ ਕੀਤੀ ਹੈ ਇੱਕ ਮੁਲਾਜ਼ਮ ਦੀ, ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਹਾਂਜੀ ਹਾਂਜੀ, ਇਹਨਾਂ ਇਹਨਾਂ ਨਾਲ ਮਾਰਕੁੱਟ ਹੋਈ ਹੈ ਭਾਜੀ।
ਹਾਂਜੀ,
ਆਪਾਂ ਹੁਣ ਰਾਉਂਡ ਅਪ ਕਰਦੇ ਆ, ਦੇਖਦੇ ਆ ਬੰਦੇ ਕਿਹੜੇ ਆ। ਵੈਸੇ ਤਾਂ ਉਹ ਅਮਲੀ ਨਸ਼ੇੜੀ ਬੰਦੇ ਆ। ਉਹਨਾਂ ਦਾ ਨਾ ਜਿਹੜਾ ਲੱਗਿਆ ਸਾਨੂੰ ਦੇਖਣੇ ਤੋਂ ਪਤਾ ਲੱਗਿਆ ਹੈ ਕਿ ਜਿਹੜਾ ਉਹ ਮੋਟਰਸਾਈਕਲ ਦੇ ਨਾਲ ਜ਼ਬਰਦਸਤੀ ਕਰ ਰਹੇ ਤੇਲ ਪਾਉਣ ਦੀ ਜਿਹੜੀ ਉਹ ਹੁੰਦੀ ਹੈ ਤਰ੍ਹਾਂ, ਠੀਕ ਹੈ ਜੀ। ਉਸ ਤੇ ਆਪਾਂ ਦੇਖਦੇ ਕੋਈ ਚੋਰੀ ਦਾ ਤਾਂ ਮੋਟਰਸਾਈਕਲ ਨਹੀਂ ਹੈ। ਜਿੱਦਾਂ ਕੋਰਟ ਕੰਪਲੈਕਸ ਦੇ ਪਾਰਕਿੰਗ ਤੋਂ ਬਹੁਤ ਮੋਟਰਸਾਈਕਲ ਚੋਰੀ ਹੁੰਦੇ ਆ, ਉੱਥੋਂ ਚੋਰੀ ਤਾਂ ਨਹੀਂ ਕਰਕੇ ਲੈ ਕੇ ਆਏ, ਉਹ ਚੈੱਕ ਕਰਦੇ ਆ। ਬਾਕੀ ਉਹ ਜਿਹੜੇ ਰੂਟ ਨੂੰ ਗਏ ਆ, ਕੈਮਰੇ ਚੈੱਕ ਕਰਦੇ ਆ, ਬਾਕੀ ਜਿਹੜੇ ਨਾਕੇ ਵਗੈਰਾ ਉੱਥੇ ਕਰਦੇ ਆ।
ਉਹਨਾਂ ਦਾ ਨੰਬਰ ਜਿਹੜਾ ਬਿਲਕੁਲ ਕਲੀਅਰ ਹੋ ਰਿਹਾ।
ਕਲੀਅਰ ਹੋ ਗਿਆ, ਮੈਂ ਮਸ਼ੀਨ ਦੇ ਵਿੱਚ ਪਾ ਕੇ ਨੰਬਰ ਚੈੱਕ ਕਰ ਲਿਆ, ਹੁਣ ਉਹਨਾਂ ਦਾ ਫੋਨ ਸੁੱਚ ਆਫ ਆ ਰਿਹਾ।
ਅੱਛਾ,
ਹਾਂਜੀ, ਹੁਣ ਆਪਾਂ ਦੇਖਦੇ ਹਾਂ ਅੱਗੇ ਟੀਮ ਨੂੰ ਭੇਜਦੇ ਹਾਂ।
ਤੇ ਕੀ ਕਾਰਵਾਈ ਕਰ ਰਹੇ ਹੋ ਜੀ ਹੁਣ?
ਇਹ ਕਾਰਵਾਈ ਹੁਣ ਇੱਕ ਸੌ ਬਾਰਾਂ ਤੇ ਸਾਡੇ ਕੋਲ ਕਾਲ ਆਈ ਹੈ। ਆਪਾਂ ਨੇ ਦੇਖਿਆ ਬੰਦਾ ਕੋਈ ਇੰਨਾ ਜ਼ਖਮੀ ਨਹੀਂ ਹੈਗਾ, ਫਸਟ ਏਡ ਦੀ ਜ਼ਰੂਰਤ ਨਹੀਂ ਹੈਗੀ ਇਹਨਾਂ ਨੂੰ, ਤੇ ਬਾਕੀ ਜਿਹੜਾ ਨਾਰਮਲ ਹੈ। ਬਾਕੀ ਉਹਨਾਂ ਨੂੰ ਬੰਦਿਆਂ ਨੂੰ ਕਵਰ ਕਰਕੇ ਦੇਖਦੇ ਹਾਂ ਕਿੱਦਾਂ ਦੇ ਬੰਦੇ ਆ, ਕੌਣ ਹੈ ਕੌਣ ਨਹੀਂ। ਠੀਕ ਹੈ ਜੀ। ਬਾਕੀ ਸੋਹਾਣਾ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਂਟ ਚਲੀ ਗਈ ਹੈ, ਉੱਥੇ ਫਿਰ ਆਈਓ ਜਿਹੜੇ ਡਿਊਟੀ ਅਫਸਰ ਹੈ ਉਹ ਕੰਪਲੇਂਟ ਫਿਰ ਅੱਗੇ ਦੇਖਣਗੇ। ਠੀਕ ਹੈ ਜੀ।